ਪੁਲਿਸ ਚੌਂਕੀ ਉੱਗੀ ਦੇ ਮੁਲਾਜ਼ਮਾਂ ਨੇ ਪਿੰਡ ਰਸੂਲਪੁਰ ਕਲਾਂ ਦੇ ਵਿਅਕਤੀ ਪਰਮਜੀਤ ਸਿੰਘ ਪੰਮਾ ਨੂੰ ਪੰਜ ਸੌ ਤੇਈ ਹਰੇ ਡੋਡਿਆਂ ਦੇ ਪੌਦਿਆਂ ਸਮੇਤ ਕੀਤਾ ਗ੍ਰਿਫਤਾਰ। ਤਹਿਸੀਲ ਨਕੋਦਰ ਅਧੀਨ ਪੈਂਦੀ ਪੁਲਿਸ ਚੌਂਕੀ ਇੰਚਾਰਜ ਤੇ ਸਬ ਇੰਸਪੈਕਟਰ ਬਲਵੀਰ ਸਿੰਘ ਨੂੰ ਕਿਸੇ ਖਾਸ ਮੁਖਬਰ ਵੱਲੋਂ ਇਤਲਾਹ ਮਿਲੀ ਕਿ ਪਰਮਜੀਤ ਸਿੰਘ ਉਰਫ ਪੰਮਾ ਪੁੱਤਰ ਰਤਨ ਦਾਸ ਵਾਸੀ ਪਿੰਡ ਚਿੱਟੀ, ਜ਼ਿਲ੍ਹਾ ਜਲੰਧਰ, ਹਾਲ ਵਾਸੀ ਰਸੂਲਪੁਰ ਕਲਾਂ ਨੇ ਆਪਣੇ ਖੇਤਾਂ ਵਿੱਚ ਡੋਡਿਆਂ ਦੇ ਹਰੇ ਪੌਦੇ ਭੁੱਕੀ ਆਪਣੇ ਖੇਤਾਂ ਵਿੱਚ ਬੀਜੀ ਹੋਈ ਹੈ। ਜਦੋਂ ਉਹਨਾਂ ਨੇ ਆਪਣੀ ਪੁਲਿਸ ਪਾਰਟੀ ਸਮੇਤ ਪਰਮਜੀਤ ਸਿੰਘ ਪੰਮਾ ਦੇ ਖੇਤਾਂ ਵਿੱਚ ਰੇਡ ਕੀਤੀ ਤਾਂ ਪੁਲਿਸ ਨੇ ਪੰਜ ਸੌ ਤੇਈ ਡੋਡਿਆਂ ਦੇ ਹਰੇ ਪੌਦਿਆਂ ਸਮੇਤ ਦੋਸ਼ੀ ਪਰਮਜੀਤ ਸਿੰਘ ਨੂੰ ਕਾਬੂ ਕਰਕੇ ਉਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਇੱਥੇ ਦੱਸਣਯੋਗ ਹੈ ਕਿ ਦੋਸ਼ੀ ਪਰਮਜੀਤ ਸਿੰਘ ਕੋਲੋਂ ਹੈ ਹੋਰ ਵੀ ਪੁੱਛਗਿੱਛ ਜਾਰੀ ਹੈ। ਕਾਲਾ ਸੰਘਿਆ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਇਹ ਸਰ, ਅੱਜ ਪਿੰਡ ਰਸੂਲਪੁਰ ਕਲਾਂ ਤੋਂ ਇਹ ਡੋਡਿਆਂ ਦੀ ਖੇਤੀ ਕਰਦੇ ਜਿਹੜੇ ਪੌਦੇ ਫੜੇ ਗਏ ਆ, ਔਰ ਕਿੰਨੇ ਪੌਦੇ ਸੀਗੇ ਸਰ, ਕੀ ਸਾਰਾ ਮਾਮਲਾ ਸੀਗਾ ਸਰ?
ਮੈਂ ਐਸਆਈ ਬਲਵੀਰ ਸਿੰਘ, ਚੌਂਕੀ ਇੰਚਾਰਜ ਉੱਗੀ ਲੱਗਾ ਹੋਇਆ ਹਾਂ। ਅਸੀਂ ਗਸ਼ਤ ਦੇ ਸੰਬੰਧ ਵਿੱਚ ਰਸੂਲਪੁਰ ਵਗੈਰਾ ਤੋਂ ਅੱਗੇ ਨੂੰ ਜਾ ਰਹੇ ਸੀ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਪਰਮਜੀਤ ਸਿੰਘ ਪੰਮਾ ਪੁੱਤਰ ਰਤਨ ਵਾਸੀ ਰਸੂਲਪੁਰ ਨੇ ਆਪਣੇ ਘਰ ਦੇ ਲਾਗੇ ਖੇਤਾਂ ਵਿੱਚ ਡੋਡਿਆਂ ਦੇ ਕਿਆਰੀ ਬਣਾ ਕੇ ਡੋਡੇ ਲਗਾਏ ਹੋਏ ਹਨ, ਜਿਸ 'ਤੇ ਉੱਤੇ ਰੇਡ ਕੀਤਾ ਤਾਂ ਗਿਣਤੀ ਕਰਨ 'ਤੇ ਪੰਜ ਸੌ ਤੇਈ ਡੋਡਿਆਂ ਦੇ ਬੂਟੇ ਹੋਏ ਤੇ ਮੁਕੱਦਮਾ ਇੱਥੇ ਤਫਤੀਸ਼ ਵਿੱਚ ਲਿਆ ਕੇ ਉਹਨੂੰ ਕਰਕੇ ਤੇ ਮੁਕੱਦਮਾ ਦਰਜ ਕਰ ਦਿੱਤਾ ਇੱਥੇ।
ਇਹ ਸਰ ਕਿੰਨੇ ਪੌਦੇ ਸੀਗੇ ਜੀ?
ਪੰਜ ਸੌ ਤੇਈ ਸੀ।
ਅਹ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਬਸ ਇਹ ਮੁਕੱਦਮਾ ਦਰਜ ਕਰ ਦਿੱਤਾ ਆ ਵੀ ਅਗਾਂਹ ਤਫਤੀਸ਼ ਵਿੱਚ ਦੇਖਦੇ ਹਾਂ ਕੀ ਗੱਲਬਾਤ ਆ, ਵੀ ਆ ਇਹਨੇ ਵੇਚਣੇ ਸੀ ਜਾਂ ਉੱਦਾਂ ਵੇਚੇ ਸੀ।
ਮਿਹਰਬਾਨੀ ਜੀ।